ਸਰਕਾਰ ਨੇ ਭਾਵੇਂ ਪਲਾਸਟਿਕ ਦੇ ਲਿਫਾਫਿਆਂ ਤੇ ਬੈਨ ਲਗਾ ਦਿੱਤਾ ਹੈ ਲੇਕਿਨ ਕਈ ਅਜੇ ਅਜੇ ਲੋਕ ਨੇ ਦੁਕਾਨਦਾਰ ਨੇ ਜੋ ਪਲਾਸਟਿਕ ਦੇ ਲਿਫਾਫੇ ਅਜੇ ਵੀ ਯੂਜ਼ ਕਰ ਰਹੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਲਾਸਟਿਕ ਦੇ ਬੈਗ ਦੇ ਨਾਲ ਕਿੰਨਾ এনवायरमेंट ਗੰਦਾ ਹੁੰਦਾ ਹੈ 100 ਸਾਲ ਦਫਨ ਹੋਣ ਤੋਂ ਬਾਅਦ ਵੀ ਪਲਾਸਟਿਕ ਗਲਦੀ ਨਹੀਂ ਹੈ ਤੇ ਕਈ ਖਤਰਨਾਕ ਬਿਮਾਰੀਆਂ ਪੈਦਾ ਕਰਦੀ ਹੈ ਤੇ ਜਿਸ ਨੂੰ ਦੇਖਦੇ ਹੋਏ ਅੱਜ ਉੱਗੇ ਸਮਾਜ ਸੇਵਕ ਨੋਜ ਕੰਡਾ ਦੇ ਵੱਲੋਂ ਲੋਕਾਂ ਨੂੰ ਜਾਗਰੂਤ ਕੀਤਾ ਹੈ ਪਲਾਸਟਿਕ ਲਿਫਾਫਿਆਂ ਦੇ ਬਾਰੇ ਤੇ ਉਸ ਦੇ ਨਾਲ ਪੈਦਾ ਹੋਣ ਵਾਲੀਆਂ ਖਤਰਨਾਕ ਗੰਦਾਰੀਆਂ ਬਾਰੇ ਵੀ ਜਾਣੂ ਕਰਵਾਇਆ ਹੈ ਤੇ ਦੱਸਿਆ ਕਿ ਕਿਸ ਤਰ੍ਹਾਂ ਇਹ এনवायरमेंट ਨੂੰ ਗੰਦਾ ਕਰਦੀ ਹੈ 100 ਸਾਲ ਦਫਨ ਹੋਣ ਤੋਂ ਬਾਅਦ ਵੀ ਪਲਾਸਟਿਕ ਗਲਦੀ ਨਹੀਂ ਹੈ ਤੇ ਜਿਸ ਨੂੰ ਦੇਖਦੇ ਹੋਏ ਅੱਜ ਮਨੋਜ ਕੰਡਾ ਦੇ ਵੱਲੋਂ ਆਰਗੈਨਿਕ ਬੈਗ ਵੰਡੇ ਨੇ ਲੋਕਾਂ ਨੂੰ ਰਾਹਗੀਰਾਂ ਨੂੰ ਰਾਸਤੇ ਦੇ ਵਿੱਚ ਰੋਕ ਕੇ ਉਹਨਾਂ ਨੂੰ ਆਰਗੈਨਿਕ ਬੈਗ ਦਿੱਤੇ ਨੇ ਨੋ ਪਲਾਸਟਿਕ ਬੈਗ ਡੇ ਹੈ ਬਹੁਤ ਸਾਰਾ ਜਿਹੜਾ ਪੋਲੀਥੀਨ ਹੈ ਉਹ ਸਬਜ਼ੀ ਮੰਡੀ ਤੋਂ ਵੀ ਜਨਰੇਟ ਹੁੰਦਾ ਹੈ ਤੇ ਤੁਹਾਡੀ ਇਹਦੇ ਬਾਰੇ ਕੀ ਪ੍ਰਤੀਕਿਰਿਆ ਹੈ ਕਿ ਇਹ ਜਿਹੜਾ ਪਲਾਸਟਿਕ ਦਾ ਬੈਗ ਇਹਨਾਂ ਭਾਰੀ ਮਾਤਰਾ 'ਚ ਯੂਜ਼ ਕੀਤਾ ਜਾ ਰਿਹਾ ਹੈ। ਕੀ ਤੁਸੀਂ ਇਹਦੇ ਤੁਸੀਂ ਇਹਨੂੰ ਬੰਦ ਕਰਨ ਦੇ ਹੱਕ ਵਿੱਚ ਹੋ? ਤਾਂ ਉਹਦੇ ਲਈ ਤੁਸੀਂ ਕੀ ਸੁਸਾਇਟੀ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਮੈਨੂੰ ਬਹੁਤ ਚਾਹਣਾ ਜੀ ਬੰਦ ਹੋ ਜਾਏ। ਸਰਕਾਰ ਪਿੱਛੋਂ ਬੰਦ ਕਰੇ ਨਾ। ਸਰਕਾਰ ਵੀ ਪਿੱਛੋਂ ਬੰਦ ਕਰੇ ਔਰ ਜਿਹੜਾ ਹੈ ਲੋਕ ਵੀ ਜਿਹੜੇ ਹੈ ਲੋਕ ਤਾਂ ਕਰੋ ਲੈ ਕੇ ਆਉਗੇ, ਝੋਲਾ ਲੈ ਕੇ ਆਉਗੇ ਜਾਂ ਨਹੀਂ ਆਉਗਾ ਤਾਂ ਲੈ ਕੇ ਜਾਣਾ ਬੰਦ। ਬਿਲਕੁਲ ਠੀਕ ਹੈ। ਥੈਂਕ ਯੂ। ਹਾਂ ਜੀ ਸਿੰਘ ਅਬ ਅਬ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਪੋਲੋਥੀਨ ਵਰਤਨਾ ਬੰਦ ਕਰ ਦਿਓ ਕਿ ਪੋਲੋਥੀਨ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਸਾਡੇ ਜੀਵਰੇਜ ਬੰਦ ਹੋ ਰਹੇ ਹਨ ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਰਹੀਆਂ ਨੇ ਜੀਵਰੇਜ ਦੇ ਫੈਕਟਰੀ ਦੇ ਨਾਲ ਬਹੁਤ ਕੁਝ ਨੁਕਸਾਨ ਹੋ ਰਿਹਾ ਇਸੇ ਕਰਕੇ ਮੈਨੂੰ ਸਾਰੀ ਪਬਲਿਕ ਨੂੰ ਇਹ ਬੇਨਤੀ ਆ ਕਿ ਆਪਣਾ ਇਹ ਵਾਲਾ ਬੈਗ ਵਰਤਨ ਉਹਦੇ ਨਾਲ ਆਪਣਾ ਘਰੋਂ ਬੈਗ ਲੈ ਕੇ ਆਣ ਔਰ ਜੋ ਵੀ ਸੌਦਾ ਕਰੀਏ ਫੱਤੀ ਇੱਕ ਕੱਪੜਾ ਲੈ ਕੇ ਜਾਣਾ ਇਸ ਬੈਗ ਦੇ ਵਿੱਚ ਲੈ ਕੇ ਜਾਣ ਧੰਨਵਾਦ ਬਹੁਤ ਬਹੁਤ ਧੰਨਵਾਦ ਬਿਲਕੁਲ ਬੰਦ ਕਰੀਏ ਉਹਦੀ ਜਗ੍ਹਾ ਅਸੀਂ ਕੱਪੜੇ ਦੇ ਫੜਲੇ ਜਿਹੜੇ ਇੱਥੇ ਅਜ ਨਗਰ ਕੌਂਸਲ ਨਵਾਂ ਸ਼ਹਿਰ ਦੇ ਨਾਲ ਮਿਲ ਕੇ ਇੱਥੇ ਅਸੀਂ ਕੋਠੀ ਰੋਡ ਵਿਖੇ ਵੰਡ ਰਹੇ ਹਾਂ ਤੇ ਰਾਹੀਰਾਂ ਨੂੰ ਅਪੀਲ ਕਰਾਂਗੇ ਕਿ ਇਸ ਬੈਗ ਨੂੰ ਆਪਣੀ ਵਰਤੋਂ ਵਿੱਚ ਲਿਆਓ ਜਿੱਥੇ ਵੀ ਪਲਾਸਟਿਕ ਬੈਗ ਅਸੀਂ ਯੂਜ਼ ਕਰਦੇ ਹਾਂ ਉਹਦਾ ਸਮਾਨ ਇਹਦੇ ਵਿੱਚ ਪਾਈਏ ਸਾਡੇ ਨਾਲ ਨਗਰ ਕੌਂਸਲ ਨਵਾਂ ਸ਼ਹਿਰ ਤੋਂ ਐਮਨੀ ਸਾਹਿਬ ਮੌਜੂਦ ਨੇ ਮੈਂ ਇਹਨਾਂ ਨੂੰ ਕਹੂੰਗਾ ਕਿ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਆਪਣਾ ਪਲਾਸਟਿਕ ਸੇ ਨੋ ਟੂ ਪਲਾਸਟਿਕ ਦਾ ਸੰਦੇਸ਼ ਦੇ ਅੱਜ ਪੰਜਾਬ ਸਰਕਾਰ ਵੱਲੋਂ ਵੀ ਵਰਡ ਨੋ ਪਲਾਸਟਿਕ ਡੇ ਮਨਾਇਆ ਜਾ ਰਿਹਾ ਹੈ। ਉਹਦੀ ਮੁਹਿਮ ਤਹਿਤ ਅਸੀਂ ਆਪਣਾ ਇੱਕ ਮਿਸ਼ਨ ਲਾਈਫ ਇਹਨਾਂ ਨੇ ਇੱਕ ਮਿਸ਼ਨ ਲਾਈਫ ਚਲਾਇਆ ਜੋ ਕਿ ਲਾਈਫ ਲਈ ਬਹੁਤ ਜ਼ਰੂਰੀ ਹੈ ਪੋਲੀਥੀਨ ਨੂੰ ਬੈਨ ਕਰਨਾ। ਮਿਸ਼ਨ ਲਾਈਫ ਲਈ ਅਸੀਂ ਸਾਰੇ ਅੱਜ ਹੋਏ ਲਾਈਵ ਹੋਏ ਆਂ ਕਿ ਮੇਰੀ ਸਾਰੇ ਸ਼ਹਿਰ ਨਵਾਂ ਸ਼ਹਿਰ ਨੂੰ ਬਿਲਕੁਲ ਜ਼ਿਲ੍ਹੇ ਦਾ ਚਾਰਜ ਹੈ ਸਾਰੇ ਨਵਾਂ ਸ਼ਹਿਰ ਜ਼ਿਲ੍ਹੇ ਨੂੰ ਇਹ ਅਪੀਲ ਹੈ ਵੀ ਆਪਣੇ ਪਲਾਸਟਿਕ ਨੂੰ ਖਤਮ ਕਰੀਏ ਆਪਣੀ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਆ ਉਹਨੂੰ ਸੇਵ ਕਰਨ ਲਈ ਤੇ ਆਪਣੀ ਲਾਈਫ ਸੇਵ ਕਰਨ ਲਈ। ਆਪਾਂ ਪਲਾਸਟਿਕ ਨੂੰ ਬਿਲਕੁਲ ਡਿਸਟਾਰਟ ਕਰ ਦਈਏ ਉਹਦੇ ਜਗ੍ਹਾ ਕੱਪੜੇ ਦੇ ਬੈਗ ਯੂਜ਼ ਕਰੀਏ ਪਲਾਸਟਿਕ ਇੱਕ 1000 ਸਾਲ ਤੱਕ ਨਹੀਂ ਗਲਦਾ ਸਾਨੂੰ ਪਤਾ ਵੀ ਅਸੀਂ ਸੋਲਿਡ ਵੇਸ ਦੀ ਕਿੰਨੀ ਪ੍ਰੋਬਲਮ ਚਾਹਨੀ ਆ ਪਲਾਸਟਿਕ ਦੀਆਂ ਬੇਲਸ ਬਣਾਉਣੀਆਂ ਆ ਪਲਾਸਟਿਕ ਨੂੰ ਸੈਗਰੀਗੇਟ ਕਰਾਉਣੇ ਆ ਉਹ ਸਾਰੀਆਂ ਪ੍ਰੋਬਲਮਸ ਦਾ ਹੱਲ ਇਹ ਆ ਵੀ ਕੱਪੜੇ ਦਾ ਬੈਗ ਲਜਾਈਏ ਪਲਾਸਟਿਕ ਨੂੰ ਬਿਲਕੁਲ ਖਤਮ ਕਰੀਏ ਜੜੋਂ ਹੀ ਖਤਮ ਕਰ ਦਈਏ ਇੱਕ ਬੜੀ ਵੱਡੀ ਬਿਮਾਰੀ ਆ ਕੈਂਸਰ ਵੀ ਆ ਤੇ ਤਾਂ ਉਹ ਪੈਦਾ ਹੁੰਦਾ ਹੋਰ ਕਈ ਬਿਮਾਰੀਆਂ ਦੀ ਜੜ ਇਹ ਆ ਜੜ ਨੂੰ ਰੈਡੀਕੇਟ ਕਰਨ ਲਈ ਅੱਜ ਇਹ ਨੋ ਪਲਾਸਟਿਕ ਡੇ ਮਨਾਇਆ ਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਲਾਸਟਿਕ ਨੂੰ ਨਾ ਕਰਕੇ ਤੇ ਆਪਣੇ ਕੱਪੜਿਆਂ ਵਾਲੇ ਜੋ ਪੁਰਾਣਾ 올ਡ ਸਿਸਟਮ ਸੀਗਾ ਸਾਡਾ ਥੇਲਿਆਂ 'ਚ ਜਾਣਾ ਜਾਂ ਦੂਜੇ ਜਾਣਾ ਸਟੀਲ ਧਰ ਕੇ ਡੋਲੂ ਲੈ ਕੇ ਜਾਂਦੇ ਸੀ ਉਹੀ 올ਡ ਸਿਸਟਮ ਦੇ ਵਿੱਚ ਆਪ ਆਈਏ ਪਲਾਸਟਿਕ ਨੂੰ ਨੋ ਕਰਕੇ ਆਪਣੀ ਲਾਈਫ ਨੂੰ ਹੋਰ ਆਪਾਂ ਬਿਮਾਰੀਆਂ ਤੋਂ ਫ੍ਰੀ ਬਨਾਈਏ ਥੈਂਕ ਯੂ 18 ਸਾਲ ਨੂੰ ਅੱਜ ਨੋ ਪਲਾਸਟਿਕ ਡੇ ਦੇ ਵੰਦ ਦੇ ਵਿੱਚ ਨਵਾਂ ਚਰ ਮਿਸਪਲ ਕਾਉਂਸਲ ਦੇ ਵੱਰੋਂ ਆਪਣੇ ਸਾਡੇ ਸਮਾਜ ਸੇਵਕ ਇਹਨਾਂ ਵੱਲੋਂ ਮਨੋਜ ਗੰਡਾ ਜੀ ਆ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਸ਼ਹਿਰ ਦੇ ਵਿੱਚ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜੇ ਆਪਾਂ ਪਲਾਸਟਿਕ ਦੇ ਬੈਗ ਨਾ ਲਿਆਵਾਂਗੇ ਨਾ ਵਰਤਾਂਗੇ ਉਹਦੀ ਜਗ੍ਹਾ ਕੱਪੜੇ ਦੇ ਬੈਗ ਵਰਤਾਂਗੇ ਤਾਂ ਸ਼ਹਿਰ ਦੇ ਵਿੱਚ ਦੁਨੀਆ ਦੇ ਵਿੱਚ ਜਿਹੜੀ ਕੂੜੇ ਦੀ ਸਮੱਸਿਆ ਹੈ ਉਹ ਬਹੁਤ ਵੱਡੇ ਲੈਵਲ ਤੇ ਉਹਦਾ ਜਿਹੜਾ ਸਮਾਧਾਨ ਜਲਦੀ ਹੋ ਸਕਦਾ ਕਿਉਂਕਿ ਜਦੋਂ ਆਪਾਂ ਪੋਲੀਥੀਨ ਆਉਂਦਾ ਮਾਰਕੀਟ ਦੇ ਵਿੱਚ ਮਾਰਕੀਟ ਦੇ ਵਿੱਚੋਂ ਕੂੜੇ ਦੇ ਢੇਰਾਂ ਤੇ ਜਾਂਦਾ ਤਾਂ ਉਹਨੂੰ ਡਿਸਪੋਜ਼ ਆਫ ਕਰਨਾ ਉਹਨੂੰ ਖਤਮ ਕਰਨਾ ਬਹੁਤ ਹੀ ਮੁਸ਼ਕਲ ਗੱਲ ਹੈ ਜਿੱਦਾਂ ਕਿ ਐਮੀ ਸਾਹਿਬ ਨੇ ਦੱਸਿਆ ਕਿ ਹਜ਼ਾਰਾਂ ਸਾਲ ਲੱਗੇ ਵੀ ਜਿਹੜੀ ਆ ਪਲਾਸਟਿਕ ਖਤਮ ਨਹੀਂ ਹੁੰਦੀ ਇਸ ਕਰਕੇ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ ਆਪਾ ਕੱਪੜੇ ਦੇ ਬੈਗ ਯੂਜ਼ ਕਰੀਏ ਜਿਹੜੇ ਪਲਾਸਟਿਕ ਦੇ ਬੈਗ ਆ ਉਹਨਾਂ ਦੀਆਂ ਬਦ ਉਸ ਤੋਂ ਬਿਲਕੁਲ ਗਰੀਦ ਕਰੀਏ ਧੰਨਵਾਦ ਅੱਜ ਅਸੀਂ ਨਗਰ ਕਾਉਂਸਲ ਦੇ ਪ੍ਰਾਂਗਣ 'ਚ ਖੜੇ ਆਂ ਔਰ ਸਾਡੇ ਵਿੱਚ ਡਾਕਟਰ ਕਮਲਜੀਤ ਜੀ ਔਰ ਸੀਨੀਅਰ ਮੈਂਬਰ ਨੇ ਕਾਉਂਸਲ ਦੇ ਉਹਨਾਂ ਨਾਲ ਐਮੀ ਸਾਹਿਬ ਅਜਿੰਦਰ ਸਿੰਘ ਸਿੱਟੀ ਜੀ ਨਾਲ ਸੈਨੀਟਰੀ ਇਨਸਪੈਕਟਰ ਦੀਪਮਾਲਾ ਮੈਮ ਜੀ ਨਾਲ ਬਬਲੂ ਜੀ ਅੰਕੁਸ਼ ਜੀ ਐਸਕੇਟੀ ਤੋਂ ਮੈਂ ਹਰਿਆਵਲ ਪੰਜਾਬ ਦੇ ਜ਼ਿਲ੍ਹਾ ਕਮਿਸ਼ਨਰ ਹੋਣ ਦੇ ਨਾਤੇ ਇਹ ਇਹ ਦੁੱਖ ਸਮਝਦਾ ਹਾਂ ਕਿ ਜਿੰਨਾ ਵੱਡਾ ਇਹ ਕਸ਼ਟ ਨਗਰ ਕੌਂਸਲ ਦੇ ਉੱਪਰ ਜਿਹੜਾ ਸੈਗਰੀਗੇਸ਼ਨ ਦਾ ਪਿਆ ਹੋਇਆ ਵਾ ਉਹ ਨਗਰ ਕੌਂਸਲ ਨਹੀਂ ਪਿਆ ਹੋਇਆ ਉਹ ਸਾਡੇ ਦੇ ਵੀ ਉੱਤੇ ਪਿਆ ਹੋਇਆ ਕਿਉਂਕਿ ਜੇ ਈਮਪਲਾਈ ਰੱਖੇ ਜਾਣਗੇ ਇਹਨਾਂ ਨੂੰ ਅਲੱਗ ਕਰਨ ਨੂੰ ਸੈਗਰੀਗੇਟ ਕਰਨ ਦੇ ਉੱਤੇ ਜਿੱਲਾ ਕੂੜਾ ਸੁੱਕਾ ਕੂੜਾ ਕਰਨ ਦੇ ਉੱਤੇ ਮੁਲਾਜ਼ਮ ਰੱਖੇ ਜਾਣਗੇ ਉਹ ਸਾਰਾ ਜਿਹੜਾ ਖਰਚਾ ਹੈ ਉਹ ਸਾਡੇ ਸਿਰ ਤੇ ਪੈਣ ਵਾਲਾ ਹੈ ਲੋਕਾਂ ਦਾ ਤੋ ਅਸੀਂ ਛੋਟੇ ਛੋਟੇ ਕਦਮ ਆਪਣੇ ਘਰਾਂ 'ਚ ਕਰੀਏ ਅਸੀਂ ਕੂੜੇ ਨੂੰ ਇਕੱਠਾ ਹੋਣੇ ਨਾ ਦਈਏ ਜਸਟਬਿੰਦੇ ਵਿੱਚ ਜੇ ਗੱत्ता ਆਂਦਾ ਹੈ ਤਾਂ ਉਹਨੂੰ ਗੱत्ता ਲੱਗ ਰੱਖੀਏ ਉਹ ਲੱਗ ਉਹ ਗੱत्ता ਲੱਗ ਕਰਕੇ ਕਬਾੜੀਏ ਨੂੰ ਦਈਏ ਜਿਹੜੀ ਚੀਜ਼ ਵੇਚਣ ਵਾਲੀ ਹੈ ਉਹਨੂੰ ਵੇਚੀਏ ਜਿਹੜੀ ਕੋਈ ਹੈਜ਼ਰਡ ਮਟੀਰੀਅਲ ਹੈ ਉਹਨੂੰ ਲੱਗ ਰੱਖੀਏ ਕੋਈ ਗਿੱਲਾ ਕੂੜਾ ਹੈ ਉਹਨੂੰ ਲੱਗ ਰੱਖ ਕੇ ਨਗਰ ਕੌਂਸਲ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਸਿਪਾਹੀ ਕਰਮਚਾਰੀਆਂ ਨਾਲ ਸੰਪਰਕ ਕਰਕੇ ਡੰਪ ਤੇ ਸੁਰੱਖਿਅਤ ਰੂਪ ਚ ਪਹੁੰਚਾਈ ਤਾਂਕਿ ਉਹਦੀ ਜਿਹੜੀ ਹੈ ਅੱਗੇ ਪ੍ਰੋਸੈਸਿੰਗ ਹੋ ਸਕੇ ਸੁੱਕੇ ਪੱਲਾ ਦੇ ਛਿਲਕੇ ਘ ਕੁਈ ਸਿਟਰਿਕ ਕੂੜ ਦੇ ਛਿਲਕੇ ਨੇ ਉਹਨਾਂ ਨੂੰ ਅਸੀਂ ਬਾਇਓਐਨਜ਼ਾਈਮ ਬਣਾਈਏ ਔਰ ਘਰ ਦੇ ਵਿੱਚ ਜਿੰਨੀਆਂ ਬੋਟਲ ਅਸੀਂ ਮੰਗਾ ਰਹੇ ਹਾਂ ਹਾਰਪਿਕ ਦੀਆਂ ਮੰਗਾ ਰਹੇ ਹਾਂ ਸ਼ੈਂਪੂ ਦੀਆਂ ਬੋਟਲ ਉਹ ਅਸੀਂ ਬਾਇਓਐਨਜ਼ਾਈਮ ਤਿਆਰ ਕਰਕੇ ਆਪਣੇ ਘਰਾਂ ਦੇ ਵਿੱਚ ਉਹ ਕਾਫੀ ਹੱਦ ਤੱਕ ਅਸੀਂ ਉਸ ਪਲਾਸਟਿਕ ਨੂੰ ਵੀ ਘਟਾ ਸਕਦੇ ਹਾਂ ਸੋ ਪਲਾਸਟਿਕ ਕਈ ਤਰ੍ਹਾਂ ਦੀ ਹੈ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਆਪਾਂ ਉੱਤੇ ਚੱਲਣਾ ਹੈ ਕਿ ਸਾਡੀ ਐਨਕ ਦੇ ਵਿੱਚ ਵੀ ਲੱਗਿਆ ਪਲਾਸਟਿਕ ਹੈ ਪਰ ਉਹ ਬਹੁਤ ਲੰਬੇ ਸਮੇਂ ਤੱਕ ਅਸੀਂ ਯੂਜ਼ ਕਰਦੇ ਆ ਇਸ ਕਰਕੇ ਉਹ ਉਹ ਏਡੀ ਵੱਡੀ ਸਮੱਸਿਆ ਨਹੀਂ ਹੈ ਪਰ ਜਿਹੜੀ ਗਲਤੀ ਨਹੀਂ ਆਪਾਂ ਸੜਕ ਤੇ ਸੜ ਦੰਨੇ ਆ ਖਾ ਕੇ ਵੈਲਿਜ਼ ਦੇ ਉੱਪਰ ਜਾ ਕੇ ਆਪਾਂ ਚਿਪਸ ਦੇ ਪੈਕੇਟ ਸਿੱਟ ਰਹੇ ਆ ਬੋਟਲ ਸਿੱਟ ਰਹੇ ਆ ਪਾਣੀ ਵਾਲੀਆਂ ਛੋਟੇ ਗਲਾਸਿਸ ਸਿੱਟ ਰਹੇ ਆ ਧਾਰਮਿਕ ਸੰਗਠਨ ਵੀ ਅੱਗੇ ਆਣ ਬਰਤਨ ਬੈਂਕ ਬਣਾਣ ਕਿਉਂਕਿ ਅਸੀਂ ਇੱਕ ਛੋਟੀ ਜੀ ਪਾਰਟੀ ਕਰਦੇ ਆ ਕਾਫੀ ਹੱਦ ਵਿੱਚ ਪਲੇਟਾਂ ਜਾ ਕੇ ਬਾਹਰ ਸਿੱਟ ਦੰਨੇ ਆ ਉਹ ਨਗਰ ਕੌਂਸਲ ਲਈ ਸਾਡੇ ਲਈ ਗਿਫਤਾ ਦੀ ਘੜੀ ਖੜੀ ਖੜੀ ਹੋ ਜਾਂਦੀ ਹੈ ਸੋ ਅਸੀਂ ਬਰਤਨ ਬੈਂਕ ਵੀ ਬਣਾਈਏ ਛੋਟੇ ਛੋਟੇ ਪ੍ਰਯਾਸਾਂ ਦੇ ਨਾਲ ਅਸੀਂ ਸਮਾਜ ਨੂੰ ਵਿਕਸਿਤ ਭਾਰਤ ਵੱਲ ਲੈ ਕੇ ਜਾਈਏ ਨਹੀਂ ਤਾਂ ਇਹ ਵਿਕਸਿਤ ਭਾਰਤ ਕਿਤਾਬਾਂ ਜੀ ਰਹਿ ਜਾਏ ਔਰ ਨੇ ਲ ਇਹ ਬਣਨਾ ਬਹੁਤ ਦੂਰ ਦੀ ਗੱਲ ਹੈ ਅਸੀਂ ਹੀ ਬਣਾਉਣਾ ਹੈ ਲੋਕਾਂ ਨੇ ਮਿਲ ਕੇ ਸੋ ਆਪਾਂ ਸਾਰੇ ਮਿਲ ਕੇ ਨਗਰ ਕੌਂਸਲ ਦੇ ਨਾਲ ਖੜੀਏ ਔਰ ਉਹਨਾਂ ਦੇ ਨਾਲ ਜੋ ਸਾਡੇ ਤੋਂ ਹੈਲਪ ਲੈਣਾ ਚਾਹੁੰਦੇ ਨੇ ਸੁਸਾਇਟੀ ਤੋਂ ਸਾਡਾ ਕੀ ਰੋਲ ਹੈ ਆਪਾਂ ਉਹ ਨਿਭਾਈਏ ਔਰ ਉਹ ਵੀ ਆਪਣਾ ਜਿਹੜਾ ਰੋਲ ਹੈ ਫਿਰ ਤਵੇ ਅੱਛੇ ਤਰੀਕੇ ਨਾਲ ਨਿਭਾ ਪਾਂਗੇ ਇਹ ਨਾ ਸ਼ਬਦਾ ਰਹੀ ਮੈਂ ਸਾਰੀ ਟੀਮ ਦਾ ਸਾਰੇ ਜਿੰਨੇ ਇੱਥੇ ਅੱਜ ਪਹੁੰਚੇ ਹਨ ਇਸ ਮੈਸੇਜ ਨੂੰ ਦੇਣ ਲਈ ਅੱਜ ਇੰਟਰਨੈਸ਼ਨਲ ਨੋ ਪਲਾਸਟਿਕ ਬੈਗ ਡੇ ਹੈ ਵਿਚ ਇੰਟਰਨੈਸ਼ਨਲ ਲੈਵਲ ਤੇ ਇਹੀ ਸੰਦੇਸ਼ ਦਿੱਤਾ ਜਾਂਦਾ ਹੈ ਕਿ ਅਸੀਂ ਪਲਾਸਟਿਕ ਬੈਗ ਨੂੰ ਯੂਜ਼ ਨਾ ਕਰੀਏ ਕਿਉਂਕਿ ਜਿਹੜਾ ਪਲਾਸਟਿਕ ਬੈਗ ਹੈ ਉਹਦੇ ਬਹੁਤ ਨੁਕਸਾਨ ਹੈ ਯੂਜ਼ ਕਰਨ ਤੋਂ ਬਾਅਦ ਜਦੋਂ ਸਮੂ ਅਸੀਂ ਧਰਤੀ ਤੇ ਸੁਧ ਦਿੰਨੇ ਆ ਤਾਂ ਆਣ ਵਾਲੇ ਕਈ ਸਾਲਾਂ ਤੱਕ ਉਹ ਇਸੇ ਤਰ੍ਹਾਂ ਪਿਆ ਰਹਿੰਦਾ ਹੈ ਤੇ ਸਾਡੀ ਜਿਹੜੀ ਧਰਤੀ ਮਾਂ ਹੈ ਉਹਨੂੰ ਕੰਪਿਊਟ ਕਰਦਾ ਰਹਿੰਦਾ ਹੈ ਗੁਰਬਾਣੀ ਵਿੱਚ ਵੀ ਸੰਦੇਸ਼ ਦਿੱਤਾ ਗਿਆ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਸੰਦੇਸ਼ ਮਿਲਦਾ ਹੈ ਕਿ ਜਿਹੜੀ ਧਰਤੀ ਹੈ ਉਹਨੂੰ ਅਸੀਂ ਬਚਾ ਕੇ ਰੱਖੀਏ ਧਰਤੀ ਮਾਤਾ ਨੂੰ ਪੋਲੂਟਨ ਤੋਂ بچਾਈਏ ਇਸੇ ਲਈ ਅੱਜ ਐਸਕੇਟੀ ਪਲਾਂਟੇਸ਼ਨ ਟੀਮ ਦੇ ਵੱਲੋਂ ਸਬਜ਼ੀ ਮੰਡੀ ਦੇ ਬਾਹਰ ਪਲਾਸਟਿਕ ਬੈਗ ਦੇ ਅਗੇਂਸਟ ਕੈਂਪੇਨ ਚਲਾਇਆ ਜਾ ਰਿਹਾ ਹੈ ਤੇ ਕਲੌਥ ਬੈਗਸ ਇੱਥੇ ਵੰਡੇ ਜਾ ਰਹੇ ਹਨ ਤੇ ਸਬਜ਼ੀ ਲੈਣ ਵਾਲਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਹਰ ਰੋਜ਼ ਤੁਸੀਂ ਘਰੋਂ ਇਹ ਬੈਗ ਲੈ ਕੇ ਆਓ ਤੇ ਜਿਹੜੀ ਸਬਜ਼ੀ ਇੱਥੋਂ ਖਰੀਦੋ ਉਹਨੂੰ ਇਸ ਬੈਗ ਦੇ ਵਿੱਚ ਪਾ ਕੇ ਲਿਜਾਓ ਕਾਹੀ ਇ ਇੱਧਰ ਦੇ ਕੈਂਪੇਨ ਚ ਚਲਾਉਂਦਾ ਇੰਟਰਨੈਸ਼ਨਲ ਨੋ ਪਲਾਸਟਿਕ ਦੇ ਬੈਗ ਡੇ ਬਣਾਉਣ ਦਾ ਫਾਇਦਾ ਹੈ ਕਿ ਸਾਡੇ ਇੱਥੇ ਆਣ ਵਾਲੇ ਲੋਕ ਪਲਾਸਟਿਕ ਬੈਗ ਨੂੰ ਯੂਜ਼ ਕਰਨਾ ਛੱਡ ਦੇਣ ਬਹੁਤ-ਬਹੁਤ ਧੰਨਵਾਦ ਸੈਟ ਜੀ ਤੁਸੀਂ ਵੀ ਸੰਦੇਸ਼ ਦਿਓ ਸੋਸਾਇਟੀ ਨੂੰ ਵੀ ਠੀਕ ਹੈ